ਇਹਨੂੰ ਪੁੱਛੋ ਵੀ ਇਹਦੀ ਸਮਾਜ ਨੂੰ ਦੇਣ ਕੀ ਆ, ਇਸ ਬਾਬੇ ਦੀ ਸਮਾਜ ਨੂੰ ਦੇਣ ਕੀ ਆ। ਜਿਹੜਾ ਗੁਰੂ ਵਾਲਾ ਸਿੱਖ ਹੋਏਗਾ, ਜਿਹੜਾ ਗੁਰੂ ਦਾ ਹੋਏਗਾ, ਉਹ ਕਦੀ ਵੀ ਕਿਸੇ ਦੂਜੇ ਧਰਮ ਦੀ ਨਿੰਦਿਆ ਨਹੀਂ ਕਰਦਾ।
ਮੈਂ ਤੁਹਾਡਾ ਬਹੁਤ ਵੱਡਾ ਹੈ, ਕੀ ਤੁਸੀਂ ਮੁਰਦਿਆਂ ਨੂੰ ਜਿੰਦਾ ਕਰ ਦੋਗੇ? ਸਵਾਲ ਤਾਂ ਹੱਲੇ ਵੀ ਉੱਥੇ ਹੀ ਹੈ।
ਮੈਂ ਕਹਿੰਦਾ ਮੈਂ ਇਹਨੂੰ ਔਨ ਰਿਕਾਰਡ ਹਰ ਗੱਲ ਕਵਾਂਗਾ, ਪੁੱਛਾਂਗਾ।
ਉਹ ਤਾਂ ਕਹਿੰਦੇ ਮੈਂ ਲਿਆ ਦਿੰਨਾ ਵਾ, ਮੈਂ ਤਾਂ ਲਿਆ ਦਿੰਨਾ ਵਾ ਡੈਡ ਬੋਡੀ, ਤੁਸੀਂ ਜਿੰਦਾ ਕਰਕੇ ਦਿਖਾ ਦਿਓ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਇਹ ਪ੍ਰਾਈਮ ਮਿਨਿਸਟਰ ਜੀ ਤੋਂ ਸਾਈਨ ਕਰਾ ਲੈਣ।
ਤੁਸੀਂ ਜਿੰਦਾ ਕਰ ਦੋਗੇ?
ਮੈਂ ਕਹਾਂ ਜੀ ਜ਼ਰੂਰ, ਇਹਦੇ ਵਿੱਚ ਕੀ ਗੱਲ ਆ?
ਲਿਖ ਕੇ ਦਿੰਦੇ ਹੋ ਤੁਸੀਂ ਜਿੰਦਾ ਕਰ ਦੋ?
ਸਾਡਾ ਵਿਸ਼ਵਾਸ ਆ, ਸਾਡਾ ਭਰੋਸਾ ਆ।
ਲਿਖ ਕੇ ਦਿੰਦੇ ਹੋ ਤੁਸੀਂ?
ਮੈਂ ਕਿਹਾ ਸਾਡਾ ਖੁਦਾ ਤੇ ਭਰੋਸਾ ਆ, ਕੋਈ ਨਵੀਂ ਗੱਲ ਥੋੜੋ ਆ।
ਸਵਾਲ ਤਾਂ ਇੱਥੇ ਹੈ।
ਪਹਿਲਾਂ ਮੇਰੀ ਗੱਲ ਸੁਣੋ, ਇਤਿਹਾਸ ਦੇ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ ਵੀ ਮੁਰਦਾ ਜਿੰਦਾ ਕਰਨਾ।
ਹੂੰ
ਯਿਸੂ ਦੇ ਚੇਲਿਆਂ ਨੇ ਬਹੁਤ ਵਾਰ ਮੁਰਦੇ ਜਿੰਦੇ ਕੀਤੇ ਆ। ਤੁਸੀਂ ਕੀ ਕਹਿੰਦੇ ਵੀ ਈਸ਼ਵਰ ਨਹੀਂ ਹੈਗਾ?
ਹੂੰ
ਤੁਸੀਂ ਮੈਨੂੰ ਦੱਸੋ ਕਿ ਪਰਮਾਤਮਾ ਨਹੀਂ ਹੈ? ਕਿ ਪਰਮਾਤਮਾ ਮੁਰਦਾ ਜ਼ਿੰਦਾ ਨਹੀਂ ਕਰ ਸਕਦਾ?
ਹੂੰ
ਇਤਿਹਾਸ ਦੇ ਵਿੱਚ ਮੁਰਦੇ ਬਹੁਤ ਜਿੰਦੇ ਹੋਏ, ਲੰਗੜੇ ਚੱਲੇ, ਬਹਿਰੇ ਸੁਣਨ ਲੱਗੇ, ਅੰਧੇ ਦੇਖਣ ਲੱਗੇ। ਜਿਹੜੀ ਇਹ ਗੱਲ ਕਰ ਰਹੇ ਆ, ਕੂੜ ਪ੍ਰਚਾਰ ਕਰ ਰਹੇ ਆ, ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਸਾਡੇ ਕੂੜ ਪ੍ਰਚਾਰ ਨੂੰ ਤੂੰ ਕਹਿ ਰਿਹਾ ਆ, ਉਸੇ ਪ੍ਰਚਾਰ ਚ ਉਹਦਾ ਤੂੰ ਬੁਖਲਾਇਆ ਹੋਇਆ ਆ। ਇਸ ਵਿਅਕਤੀ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਤੂੰ ਕਿਸੇ ਵੀ ਚੈਨਲ ਤੇ ਬਹਿ ਜਾ, ਤੇਰਾ ਹਾਜ਼ਮਾ ਖਰਾਬ ਨਾ ਹੋ ਜਾਵੇ।
ਹੂੰ
ਜਿਹੜੀਆਂ ਤੂੰ ਦਲੀਲਾਂ ਦੇ ਰਿਹਾ ਆ, ਤੁਹਾਨੂੰ ਦੱਸਿਆ ਇੱਕ ਮੈਨੂੰ ਤਾਂ ਇਦਾਂ ਲੱਗਦਾ ਵੀ ਇਹ ਵਿਅਕਤੀ ਫੇਮਸ ਹੋਣ ਦੇ ਲਈ ਪੰਜਾਬ ਦੇ ਵਿੱਚ ਨਾ, ਫੇਮਸ ਹੋਣ ਦੇ ਲਈ ਹਰ ਕੋਈ ਵਿਅਕਤੀ ਕਹਿੰਦਾ ਚਲੋ ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ ਬੋਲਦੇ ਆ।
ਹੂੰ
ਇਹਨੂੰ ਵਿਅਕਤੀ ਨੂੰ ਪੁੱਛ ਵੀ ਤੂੰ ਪਰਮਾਤਮਾ ਤੇ ਤੈਨੂੰ ਭਰੋਸਾ ਹੈ, ਤੂੰ ਪਰਮਾਤਮਾ ਤੇ ਵਿਸ਼ਵਾਸ ਰੱਖਦਾ ਆ? ਹੁਣ ਇਹ ਸਿੱਖ ਧਰਮ ਦੀ ਆੜ ਲੈ ਕੇ ਇਹ ਵਿਅਕਤੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਭੜਕਾ ਰਿਹਾ ਆ, ਕ੍ਰਿਸਚੀਅਨ ਭਾਈਚਾਰੇ ਨੂੰ ਭੜਕਾ ਰਿਹਾ ਆ।
ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲਗਾਤਾਰ ਈਸਾਈ ਸਮਾਜ ਦੇ ਉੱਪਰ ਇੱਕ USA ਤੋਂ ਆਏ ਬਾਬਾ ਗੁਰਪ੍ਰੀਤ ਸਿੰਘ ਹੋਰਾਂ ਵੱਲੋਂ ਕਈ ਸਵਾਲ ਚੱਕੇ ਜਾ ਰਹੇ ਨੇ। ਸਵਾਲ ਅਜਿਹੇ ਜਿਸ ਦੇ ਜਵਾਬ ਜਿਹੜੇ ਨੇ ਉਹ ਲੋਕ ਇਸ ਵਕਤ ਪੁੱਛਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟ ਸੈਕਸ਼ਨ ਜੇਕਰ ਤੁਸੀਂ ਕਿਸੇ ਵੀ ਚੈਨਲ ਦੇਖੋਗੇ ਤਾਂ ਉਸ ਦੇ ਵਿੱਚ ਸਵਾਲ ਹੀ ਸਵਾਲ ਨੇ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਪ੍ਰਧਾਨ ਅਤੇ ਯੁਵਾ ਈਸਾਈ ਆਗੂ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਸੁਰਜੀਤ ਥਾਪਰ ਹੋਰੀ ਨਾਲ ਨੇ। ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬੜੇ ਵੱਡੇ ਇਲਜ਼ਾਮ ਤੁਹਾਡੇ ਸਮਾਜ ਦੇ ਉੱਪਰ ਲੱਗ ਰਹੇ ਨੇ, ਕਹਿੰਦੇ ਕਿ ਬਈ ਜਿੰਦਿਆਂ ਨੂੰ ਮੁਰਦਿਆਂ ਨੂੰ ਜਿਹੜਾ ਹੈਗਾ ਉਹ ਜਿੰਦਾ ਕਰ ਦਿੰਦੇ ਨੇ, ਪਖੰਡਵਾਦ ਫੈਲਾ ਰਹੇ ਨੇ, ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਉਹ ਧਰਮ ਪਰਿਵਰਤਨ ਕਰ ਰਹੇ ਨੇ। ਇਹਨਾਂ ਨੂੰ ਸਵਾਲਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ USA ਤੋਂ ਜਿਹੜਾ ਝੋਲੀ ਚੱਕ ਜਿਹੜਾ ਬਾਬਾ ਆਇਆ ਆ, ਉਹ ਆਪਣੀ ਝੋਲੀ ਲੈ ਕੇ ਆਇਆ ਆ ਵੀ ਸ਼ਾਇਦ ਝੋਲੀ ਦੇ ਵਿੱਚ ਇਹਦੇ ਕੋਈ ਤਿਲ ਫੁੱਲ ਕੋਈ ਪਾਏਗਾ। ਔਰ ਮੈਂ ਗੱਲ ਦੱਸਣਾ ਚਾਹੁੰਦਾ ਵੀ ਇਸ ਬਾਬੇ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਬਾਬਾ ਆ, ਸਿੱਖ ਭਾਈਚਾਰੇ ਨੂੰ ਤੇ ਕ੍ਰਿਸਚੀਅਨ ਭਾਈਚਾਰੇ ਨੂੰ ਜਿਹੜਾ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਜਿਹੜਾ ਆਪਸੀ ਭਾਈਚਾਰੇ ਜਿਹੜੇ ਪੰਜਾਬ ਦੇ ਅੰਦਰ ਰਹਿ ਰਹੇ ਆ, ਸਿੱਖ ਭਾਈਚਾਰਾ, ਕ੍ਰਿਸਚੀਅਨ ਭਾਈਚਾਰਾ, ਹਿੰਦੂ ਭਾਈਚਾਰਾ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਪਾ ਰਿਹਾ ਵੀ ਇਹ ਧਰਮ ਨੂੰ ਜਿਹੜੀ ਆ ਢਾਹ ਲਾ ਰਹੇ ਆ, ਜਦ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਫੈਬਰੀਕੇਟ ਗੱਲਾਂ ਜਾਂ ਮਨ ਘੜਤ ਕਹਾਣੀਆਂ ਸੁਣਾ ਕੇ ਲੋਕਾਂ ਜਿਹੜੇ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲਾਂ ਨੂੰ ਪਾ ਰਿਹਾ ਹੈ ਵੀ ਸ਼ਾਇਦ ਲੋਕ ਭੜਕਣ। ਇਹ ਦੰਗੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਪੰਜਾਬ ਦੇ ਅੰਦਰ ਵਾਇਲੈਂਸ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਆ। ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਸ ਵਿਅਕਤੀ ਨੇ ਜੋ ਚੈਲੰਜ ਕੀਤਾ ਆ, ਉਹ ਅਸੀਂ ਇਹਦਾ ਚੈਲੰਜ, ਹਰ ਇੱਕ ਚੈਲੰਜ ਨੂੰ ਐਕਸੈਪਟ ਕਰਾਂਗੇ। ਦੇਖੋ ਜੀ, ਚਾਹੇ ਕਿਸੇ ਤਰ੍ਹਾਂ ਵੀ ਚੈਲੰਜ, ਚਾਹੇ ਉਹ ਸਾਡੇ ਨਾਲ ਤਰਕ ਨਾਲ ਗੱਲ ਕਰੇ, ਚਾਹੇ ਉਹ ਸਾਡੇ ਨਾਲ ਸਪਿਰਚੁਅਲੀ ਗੱਲ ਕਰੇ, ਚਾਹੇ ਉਹ ਸਾਡੇ ਨਾਲ ਵਿਗਿਆਨ ਤੇ ਗੱਲ ਕਰੇ, ਉਹਨਾਂ ਇਸ ਗੱਲ ਦੇ ਹਰ ਇੱਕ ਗੱਲ ਦੇ ਅਸੀਂ ਜਵਾਬ ਦੇਵਾਂਗੇ। ਔਰ ਜਿਹੜਾ ਇਹ ਵਿਅਕਤੀ ਕਰ ਰਿਹਾ ਆ, ਸਭ ਤੋਂ ਪਹਿਲਾਂ ਤੇ ਇਸ ਵਿਅਕਤੀ ਦੀ ਜਾਂਚ ਹੋਣੀ ਚਾਹੀਦੀ ਆ। ਇਹ ਵਿਅਕਤੀ USA ਤੋਂ ਆ ਕੇ ਇਹ ਕੀ ਕਰਨਾ ਚਾਹੁੰਦਾ ਆ? ਇਹ ਮਸੀਹ ਭਾਈਚਾਰਾ ਤੇ ਸਿੱਖ ਭਾਈਚਾਰੇ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਆ ਔਰ ਇਦਾਂ ਦੀਆਂ ਗੱਲਾਂ ਬਣਾ ਕੇ, ਮਨ ਘੜਤ ਕਹਾਣੀਆਂ ਬਣਾ ਕੇ ਲੋਕਾਂ ਨੂੰ ਇਹ ਦੱਸ ਰਿਹਾ ਆ, ਸੋਸ਼ਲ ਮੀਡੀਆ ਤੇ ਦੱਸ ਰਿਹਾ ਆ। ਇਹਨੂੰ ਪੁੱਛੋ ਵੀ ਇਹਦੀ ਸਮਾਜ ਨੂੰ ਦੇਣ ਕੀ ਆ, ਇਸ ਬਾਬੇ ਦੀ ਸਮਾਜ ਨੂੰ ਦੇਣ ਕੀ ਆ? ਜਿਹੜਾ ਗੁਰੂ ਵਾਲਾ ਸਿੱਖ ਹੋਏਗਾ, ਜਿਹੜਾ ਗੁਰੂ ਦਾ ਹੋਏਗਾ, ਉਹ ਕਦੀ ਵੀ ਕਿਸੇ ਦੂਜੇ ਧਰਮ ਦੀ ਨਿੰਦਿਆ ਨਹੀਂ ਕਰਦਾ।
ਮੈਂ ਤੁਹਾਨੂੰ ਰੋਕਦਾ ਪਿਆ ਵਾਂ ਕਿ ਇਹਨਾਂ ਦਾ ਸਵਾਲ ਵਾਜਿਬ ਨਹੀਂ ਹੈਗਾ ਹੈ। ਮੁਰਦਿਆਂ ਨੂੰ ਜਿੰਦਾ ਕਿਵੇਂ ਤੁਸੀਂ ਕਰ ਸਕਦੇ ਹੋ? ਜੇਕਰ ਮੁਰਦਿਆਂ ਨੂੰ ਜਿੰਦਾ ਕਰ ਹੀ ਦਿੰਦੇ ਹੋ, ਫਿਰ ਹਸਪੀਟਲਾਂ ਦੀ ਕੀ ਲੋੜ ਹੈਗੀ ਹੈ? ਫਿਰ ਤਾਂ ਲੋਕ ਚਰਚਾਂ ਦੇ ਵਿੱਚ ਜਾਣ।
ਦੇਖੋ ਜੀ, ਬਾਈਬਲ ਦੇ ਵਿੱਚ ਬਹੁਤ ਸਾਰੇ ਹਵਾਲੇ ਆ। ਪ੍ਰਭੂ ਯਿਸੂ ਮਸੀਹ ਨੇ ਮੁਰਦੇ ਜ਼ਿੰਦੇ ਕੀਤੇ, ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੇ ਮੁਰਦੇ ਜ਼ਿੰਦੇ ਕੀਤੇ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਇਤਿਹਾਸ ਇਸ ਦੇਖੋ ਜੀ, ਮੇਰੀ ਗੱਲ ਸੁਣੋ, ਹੁਣ ਵੀ ਕਰ ਦੇਣਗੇ।
ਹੁਣ ਤੁਸੀਂ ਕਰ ਦੋਗੇ? ਹੁਣ ਕੋਈ ਪਾਸਟਰ, ਹੁਣ ਕੋਈ ਪਾਦਰੀ ਕਰ ਦੇਵੇਗਾ? ਔਨ ਰਿਕਾਰਡ ਤੁਸੀਂ ਬੋਲ ਰਹੇ ਹੋ।
ਮੈਂ ਕਿਹਾ ਮੈਂ ਤੁਹਾਡੇ ਚੈਨਲ ਤੇ ਔਨ ਰਿਕਾਰਡ ਬੋਲ ਰਿਹਾ ਆ, ਮੁਰਦੇ ਜੀ
ਵਿਗਿਆਨ, ਫਿਰ ਤਾਂ ਵਿਗਿਆਨ ਫੇਲ ਹੈ, ਫਿਰ ਤਾਂ ਲੋਕਾਂ ਨੂੰ ਚਰਚ ਦੇ ਵਿੱਚ ਜਾਣਾ ਚਾਹੀਦਾ।
ਮੈਂ ਦੇਖੋ ਜੀ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਚੈਨਲ ਤੋਂ ਦੱਸਿਆ, ਮੈਂ ਵਿਗਿਆਨ ਨੂੰ ਨਖਿੱਧ ਨਹੀਂ ਕਹਿਣਾ ਤੇ ਮੈਂ ਇਹ ਵੀ ਗੱਲ ਕਹਿਣਾ ਤੁਹਾਡੇ ਚੈਨਲ, ਵਿਗਿਆਨ ਸਿੱਧ ਵੀ ਹੈ ਨਹੀਂ। ਜੇ ਵਿਗਿਆਨ ਸਿੱਧ ਆ ਤਾਂ ਤੁਸੀਂ ਮੈਨੂੰ ਦੱਸੋ, ਵਿਗਿਆਨ ਨਖਿੱਧ ਵੀ ਹੈ ਨਹੀਂ।
ਹੂੰ ਹੂੰ
ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਇਹ ਭਰਾ ਦੇ ਮਨ ਦੇ ਵਿੱਚ ਪ੍ਰਸ਼ਨ ਆ, ਜਿਹੜੇ ਇਹਦੇ ਪ੍ਰਸ਼ਨ ਆ, ਉਹਦਾ ਉੱਤਰ ਅਸੀਂ ਤਸੱਲੀ ਬਖਸ਼ ਦਵਾਂਗੇ ਔਰ ਤੁਹਾਡੇ ਕੈਮਰੇ ਤੇ, ਔਨ ਕੈਮਰੇ ਤੇ ਦਵਾਂਗੇ।
ਹੂੰ ਹੂੰ
ਸਾਨੂੰ ਕਿਸੇ ਵੀ ਚੈਨਲ ਤੇ, ਕਿਸੇ ਵੀ ਪੈਨਲ ਤੇ ਬਿਠਾ ਲੈਣ। ਔਰ ਇਹ ਬਾਰ-ਬਾਰ ਆਪਣੇ ਆਪ ਨੂੰ ਦੱਸਦੇ, ਪਤਾ ਨਹੀਂ ਕਿੱਡੇ ਕੁ ਬੁੱਧੀਮਾਨ, ਕਿੱਡੇ ਕੁ ਸਮਝਦਾਰ, ਕਿੱਡੇ ਕੁ ਸਕਾਲਰ ਆ ਗਏ ਆ।
ਹੂੰ
ਔਰ ਜਿਹੜੇ ਇਹ ਦੱਸਣ ਡਏ ਆ ਵੀ ਇਦਾਂ ਦੇ ਸਾਡੇ ਨਾ ਸੰਡੇ ਸਕੂਲ ਦੇ ਬੱਚੇ ਹੁੰਦੇ ਸਾਡੇ ਚਰਚਾਂ ਦੇ ਵਿੱਚ, ਸੰਡੇ ਸਕੂਲ ਦੇ ਜਿਹੜੇ ਪ੍ਰਸ਼ਨ ਕਰ ਰਿਹਾ ਨਾ, ਇਸ ਤਰ੍ਹਾਂ ਲੱਗਦਾ ਵੀ ਇੱਕ ਸੰਡੇ ਸਕੂਲ ਦਾ ਬੱਚਾ ਨਾ ਜਵਾਬ ਕਰਦਾ ਹੁੰਦਾ।
ਹੂੰ
ਜਦੋਂ ਛੋਟੇ ਬੱਚੇ ਸਾਡੇ ਕੋਲ ਨਾ ਮੁੱਢਲੀ ਸਿੱਖਿਆ ਲੈਂਦੇ ਬਾਈਬਲ ਦੀ, ਉਹ ਇਦਾਂ ਦੇ ਪ੍ਰਸ਼ਨ ਕਰਦੇ ਜਿੱਦਾਂ ਦੇ ਪ੍ਰਸ਼ਨ ਕਰ ਰਿਹਾ ਆ।
ਹੂੰ ਸਵਾਲ ਤਾਂ ਬਹੁਤ ਵੱਡਾ ਹੈ, ਕੀ ਤੁਸੀਂ ਮੁਰਦਿਆਂ ਨੂੰ ਜਿੰਦਾ ਕਰ ਦੋਗੇ?
ਮੈਂ ਕਹਿੰਦਾ ਮੈਂ ਇਹਨੂੰ ਔਨ ਰਿਕਾਰਡ ਹਰ ਗੱਲ ਕਵਾਂਗਾ, ਪੁੱਛਾਂਗਾ।
ਸਵਾਲ ਤਾਂ ਹੱਲੇ ਵੀ ਉੱਥੇ ਹੀ ਹੈ। ਉਹ ਤਾਂ ਕਹਿੰਦੇ ਮੈਂ ਲਿਆ ਦਿੰਨਾ ਵਾਂ, ਮੈਂ ਤਾਂ ਲਿਆ ਦਿੰਨਾ ਵਾਂ ਡੈਡ ਬੋਡੀ, ਤੁਸੀਂ ਜਿੰਦਾ ਕਰਕੇ ਦਿਖਾ ਦਿਓ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਇਹ ਪ੍ਰਾਈਮ ਮਿਨਿਸਟਰ ਜੀ ਤੋਂ ਸਾਈਨ ਕਰਾ ਲੈਣ, ਦੇਸ਼ ਦੇ ਪ੍ਰਾਈਮ ਮਿਨਿਸਟਰ ਤੋਂ ਸਾਈਨ ਕਰਾ ਲੈਣ ਤੇ ਜੇ ਗੱਲ ਹੋਊਗੀ ਅਸੀਂ ਵੀ ਦੇਖੋ ਜੋ ਮੈਂ ਕਹਾਂ ਜੀ ਜ਼ਰੂਰ, ਇਹਦੇ ਵਿੱਚ ਕੀ ਗੱਲ ਆ?
ਤੁਸੀਂ ਜਿੰਦਾ ਕਰ ਦੋਗੇ? ਲਿਖ ਕੇ ਦਿੰਦੇ ਹੋ ਤੁਸੀਂ?
ਸਾਡਾ ਵਿਸ਼ਵਾਸ ਆ, ਸਾਡਾ ਭਰੋਸਾ ਆ।
ਜਿੰਦਾ ਕਰ ਲਿਖ ਕੇ ਦਿੰਦੇ ਹੋ ਤੁਸੀਂ?
ਮੈਂ ਕਿਹਾ ਸਾਡਾ ਖੁਦਾ ਤੇ ਭਰੋਸਾ ਆ, ਕੋਈ ਨਵੀਂ ਗੱਲ ਥੋੜੋ ਆ।
ਸਵਾਲ ਤਾਂ ਇੱਥੇ ਹੈ।
ਪਹਿਲਾਂ ਮੇਰੀ ਗੱਲ ਸੁਣੋ, ਇਤਿਹਾਸ ਦੇ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ ਵੀ ਮੁਰਦਾ ਜਿੰਦਾ ਕਰਨਾ। ਯਿਸੂ ਦੇ ਚੇਲਿਆਂ ਨੇ ਬਹੁਤ ਵਾਰ ਮੁਰਦੇ ਜਿੰਦੇ ਕੀਤੇ ਆ, ਲੰਗੜਿਆਂ ਨੂੰ ਚਲਾਇਆ, ਅੰਨਿਆਂ ਨੂੰ ਚਲਾਇਆ। ਹੁਣ ਵੀ ਦੇਖੋ ਲੰਗੜੇ ਚੱਲ ਰਹੇ ਆ, ਗੁੰਗੇ ਬੋਲ ਰਹੇ ਆ, ਬਹਿਰੇ ਸੁਣ ਰਹੇ ਆ, ਜਿਹੜੇ ਕੋੜੀ ਆ ਉਹ ਸ਼ੁੱਧ ਹੋ ਰਹੇ ਆ, ਹੁਣ ਵੀ ਹੋ ਰਹੇ ਆ, ਹੁਣ ਵੀ ਇਹੀ ਸਵਾਲ ਕਰ ਰਹੇ ਆ।
ਸਵਾਲ ਤਾਂ ਇਹੀ ਚੱਕੇ ਜਾਂਦੇ ਨੇ ਕਿ ਸਾਰਾ ਕੁਝ ਮੈਨੀਪੂਲੇਟਡ ਹੁੰਦਾ ਹੈ ਚਰਚਾਵਾਂ ਦੇ ਵਿੱਚ।
ਦੇਖੋ ਜੀ, ਮੈਂ ਤੁਹਾਨੂੰ ਦੱਸੀ ਜਾਂਦਾ, ਜਦੋਂ ਦੂਸਰਾ ਤੁਸੀਂ ਤੁਹਾਡੇ ਕੋਲ ਕੁਝ ਹੋਵੇ ਨਾ ਤੇ ਦੂਜਾ ਬੰਦਾ ਦੂਜੇ ਤੇ ਆਰੋਪ ਹੀ ਲਾਉਂਦਾ ਹੁੰਦਾ। ਅੱਜ ਵੀ ਇਹਨਾਂ ਦੇ ਮੈਂ ਗੱਲ ਸੁਣੀ ਆ, ਇਹ ਕਹਿੰਦੇ ਵੀ ਇਹਨਾਂ ਨੇ ਗਰੀਬਾਂ ਨੂੰ ਗਲ ਨਾ ਲਾਇਆ, ਅਸੀਂ ਇਹਨਾਂ ਨੂੰ ਧੱਕ ਦਿੱਤਾ ਤੇ ਇਹਨਾਂ ਨੇ ਗਲ ਨੂੰ ਲਾ ਲਿਆ। ਦੇਖੋ, ਅਸੀਂ ਗਰੀਬਾਂ ਨੂੰ ਗਲ ਨਾਲ ਲਾਉਂਦੇ ਆ। ਅਸੀਂ ਜਿਹਨਾਂ ਅੱਜ ਵੀ ਜਿਹੜੇ ਬਹੁਤ ਸਾਰੇ ਸਮਾਜ ਦੇ ਵਿੱਚੋਂ ਲੋਕ ਆ, ਜਿਸ ਤਰ੍ਹਾਂ ਮੈਂ ਇੱਕ ਪਿਛੜੇ ਵਰਗ ਤੋਂ ਆ, ਸਾਨੂੰ ਤਾਂ ਧਾਰਮਿਕ ਸਥਾਨਾਂ ਤੋਂ ਜਾਣ ਤੋਂ ਮਨਾਹੀ ਸੀ। ਅੱਜ ਅਸੀਂ ਧਾਰਮਿਕ ਸਥਾਨਾਂ ਦੇ ਵਿੱਚ ਵਰਸ਼ਿਪ ਵੀ ਕਰਦੇ ਆ, ਖੁਦਾ ਨੂੰ ਵੀ ਮੰਨਦੇ ਆ, ਉਹਦੀ ਮਹਿਮਾ ਵੀ ਕਰਦੇ ਆ, ਉਹਦੀ ਵਡਿਆਈ ਵੀ ਕਰਦੇ ਆ, ਲੇਕਿਨ ਸਾਨੂੰ ਤਾਂ ਧੱਕਿਆ ਗਿਆ।
ਸੁਰਜੀਤ ਜੀ, ਤੁਸੀਂ ਲਿਖ ਕੇ ਦੇ ਰਹੇ ਹੋ ਕਿ ਬਈ ਮੈਂ ਜਾਂ ਫਿਰ ਮੇਰੇ ਮਿਨਿਸਟਰੀ ਦਾ ਜਾਂ ਫਿਰ ਕਿਸੇ ਮਿਨਿਸਟਰੀ ਦਾ ਕੋਈ ਪਾਸਟਰ, ਕੋਈ ਪਾਦਰੀ ਮੁਰਦਾ ਬੰਦੇ ਨੂੰ ਜਿੰਦਾ ਕਰਕੇ ਰੱਖ ਦੇਵੇਗਾ?
ਤੁਸੀਂ ਇਹ ਬਾਰ-ਬਾਰ ਇਸ ਗੱਲ ਨੂੰ ਕਿਉਂ ਰਿਪੀਟ ਕਰ ਰਹੇ ਆ? ਮੈਂ ਤੁਹਾਨੂੰ ਕਿਹਾ ਵੀ ਮੇਰੀ ਗੱਲ ਸੁਣੋ ਤੁਸੀਂ, ਆਪਾਂ ਮੁਰਦੇ ਦੀ ਗੱਲ ਨੂੰ ਲੈ ਕੇ ਆਏ।
ਕਿਉਂਕਿ ਸਵਾਲ ਬਹੁਤ ਵੱਡਾ ਹੈ।
ਯਿਸੂ ਮਸੀਹ ਨੇ ਤਾਂ ਇਹ ਵੀ ਗੱਲ ਕਹੀ ਆ, ਮੁਰਦਿਆਂ ਨੂੰ ਮੁਰਦਿਆਂ ਪਿੱਛੇ ਜਾਣ ਦਿਓ। ਦੇਖੋ, ਜਿਹੜੀ ਉਹ ਗੱਲ ਕਰ ਰਿਹਾ ਆ, ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਗੁਰੂ ਵਾਲਾ ਆ, ਜਿਹੜਾ ਇੱਕ ਗੁਰੂ ਵਾਲਾ ਆ, ਪਰਮੇਸ਼ਵਰ ਨੂੰ ਮੰਨਣ ਵਾਲਾ ਆ, ਦੇਖੋ ਅਸੀਂ ਅਧਿਆਤਮਿਕ ਤੌਰ ਤੇ ਵੀ ਜਵਾਬ ਦਵਾਂਗੇ, ਵਿਗਿਆਨਿਕ ਤੌਰ ਤੇ ਵੀ ਜਵਾਬ ਦਵਾਂਗੇ ਔਰ ਜੇ ਤਰਕ ਦੇ ਨਾਲ ਵੀ ਜਵਾਬ ਦਵਾਂਗੇ। ਉਸ ਵਿਅਕਤੀ ਦੇ ਜਿਹੜੇ ਜਵਾਬ ਆ, ਅਧਿਆਤਮਿਕ ਤਰਕ ਦੇ ਨਾਲ ਤੇ ਵਿਗਿਆਨਿਕ ਤਰੀਕੇ ਦੇ ਨਾਲ ਅਸੀਂ ਜਵਾਬ ਦਵਾਂਗੇ ਵੀ ਉਹਨੂੰ ਇਸ ਗੱਲ ਦਾ ਜਿਹੜਾ ਉਹ ਗੱਲ ਲੋਕਾਂ ਨੂੰ ਗੁੰਮਰਾਹ, ਤੁਸੀਂ ਕੀ ਕਹਿੰਦੇ ਵੀ ਈਸ਼ਵਰ ਨਹੀਂ ਹੈਗਾ? ਤੁਸੀਂ ਮੈਨੂੰ ਦੱਸੋ ਕਿ ਪਰਮਾਤਮਾ ਨਹੀਂ ਹੈ? ਕਿ ਪਰਮਾਤਮਾ ਮੁਰਦਾ ਜ਼ਿੰਦਾ ਨਹੀਂ ਕਰ ਸਕਦਾ? ਇਤਿਹਾਸ ਦੇ ਵਿੱਚ ਮੁਰਦੇ ਬਹੁਤ ਜੀਂਦੇ ਹੋਏ, ਲੰਗੜੇ ਚੱਲੇ, ਬਹਿਰੇ ਸੁਣਨ ਲੱਗੇ, ਅੰਧੇ ਦੇਖਣ ਲੱਗੇ, ਲੰਗੜੇ ਚੱਲਣ ਲੱਗੇ, ਬਹੁਤ ਸਾਰੇ ਮਿਰੇਕਲ ਹੋਏ। ਕ੍ਰਿਸਚੀਅਨਿਟੀ ਜਿਹੜੀ ਆ, ਬਾਈਬਲ ਆ, ਔਰ ਚਿੰਨ ਚਮਤਕਾਰਾਂ ਦੇ ਨਾਲ ਹੀ ਆ। ਔਰ ਸਾਡੇ ਜਿਹੜੇ ਪ੍ਰਭੂ ਯਿਸੂ ਮਸੀਹ ਆ, ਉਹਨਾਂ ਨੇ ਆਪ ਬੜੇ ਵੱਡੇ ਵੱਡੇ ਜਿਹੜੇ ਕੰਮ ਕੀਤੇ, ਅੱਜ ਉਹਨਾਂ ਦੇ ਚੇਲੇ ਵੀ ਕਰ ਰਹੇ ਆ।
ਤੁਹਾਡੀ ਚਰਚਾਵਾਂ ਦੇ ਵਿੱਚ ਪਖੰਡ ਨਹੀਂ ਹੁੰਦਾ, ਤੁਸੀਂ ਮੰਨਦੇ ਹੋ?
ਦੇਖੋ ਜੀ, ਜਿਹਨੂੰ ਤੁਸੀਂ ਪਖੰਡ ਕਹਿ ਰਹੇ ਆ, ਇਹਨਾਂ ਨੂੰ ਪੁੱਛੋ ਵੀ ਕਿਹੜਾ ਪਖੰਡ ਆ। ਇੱਕ ਵਿਅਕਤੀ ਖੁਦ ਆਪਣੇ ਮੂੰਹ ਤੋਂ ਸਟੇਟਮੈਂਟ ਦੇਵੇ, ਇੱਕ ਵਿਅਕਤੀ ਆਪ ਟੈਸਟਮਨੀ ਦੇਵੇ, ਹਾਂ ਮੇਰੇ ਜੀਵਨ ਦੇ ਵਿੱਚ ਚੰਗਿਆਈ ਹੋਈ, ਹਾਂ ਮੇਰਾ ਜੀਵਨ ਬਦਲ ਗਿਆ, ਮੈਂ ਨਸ਼ੇ ਛੱਡ ਗਿਆ। ਤੇ ਜਿਹੜੀ ਔਰਤ ਜਿਹੜੀ ਮਤਲਬ ਕਹਿ ਸਕਦੇ ਜਿਹਦੇ ਬੱਚਾ ਨਹੀਂ ਪੈਦਾ ਹੋ ਸਕਦਾ ਸੀ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਉਹ ਬੱਚੇ ਉਸ ਔਰਤ ਦੇ ਬੱਚਾ ਪੈਦਾ ਹੋ ਜਵੇ, ਜਿਹੜਾ ਭਰਾ ਕਦੀ ਬੋਲ ਨਹੀਂ ਸਕਦਾ ਉਹ ਬੋਲਣ ਲੱਗ ਜਵੇ, ਜਿਹੜਾ ਲੰਗੜਾ ਆ ਉਹ ਚੱਲਣ ਲੱਗ ਜਵੇ, ਜਿਹੜਾ ਕੋੜੀ ਆ ਉਹ ਸ਼ੁੱਧ ਹੋ ਜਵੇ। ਹੋਰ ਦੱਸੋ ਕੀ ਸਾਬਤ ਕਰ ਦਈਏ?
ਜੋ ਧਰਮ ਪਰਿਵਰਤਨ ਦੇ ਉੱਪਰ ਤੁਹਾਡੇ ਉੱਪਰ ਸਵਾਲ ਚੱਕੇ ਜਾਂਦੇ ਨੇ ਕਿ ਉਹ ਵਾਜਬ ਨਹੀਂ ਹੈਗੇ? ਲਗਾਤਾਰ ਜੋ ਸਵਾਲ ਨੇ ਸਿੱਖ ਭਰਾ ਚੱਕ ਰਹੇ ਨੇ ਜਾਂ ਫਿਰ ਜੋ ਇਸ ਵਕਤ ਗੁਰਪ੍ਰੀਤ ਸਿੰਘ ਹੋਰੀ ਜੋ ਕਿ USA ਤੋਂ ਆਏ ਨੇ, ਉਹ ਜੋ ਚੱਕ ਰਹੇ ਨੇ ਸਵਾਲ, ਕੀ ਉਹ ਵਾਜਬ ਸਵਾਲ ਨਹੀਂ ਕਿ ਸਿੱਖ ਭਰਾਵਾਂ ਦਾ ਜਿਹੜਾ ਹੈਗਾ ਧਰਮ ਪਰਿਵਰਤਨ ਨਹੀਂ ਹੋਇਆ?
ਦੇਖੋ ਜੀ, ਸਿੱਖ ਭਾਈਚਾਰੇ ਨੂੰ ਗੁੰਮਰਾਹ ਕਰ ਰਿਹਾ ਇਹ। ਪਹਿਲੀ ਗੱਲ ਤਾਂ ਭਾਰਤ ਦਾ ਸੰਵਿਧਾਨ ਸਾਨੂੰ ਇਸ ਗੱਲ ਦੀ ਆਜ਼ਾਦੀ ਦਿੰਦਾ ਆ। ਭਾਰਤ ਦਾ ਸੰਵਿਧਾਨ ਸਾਨੂੰ ਆਜ਼ਾਦੀ ਦਿੰਦਾ, ਜੇ ਕੋਈ ਸਾਨੂੰ ਫਰੀਡਮ ਆ, ਕੋਈ ਵੀ ਵਿਅਕਤੀ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਆ। ਤੇ ਇਹ ਵਿਅਕਤੀ ਬਾਰ-ਬਾਰ ਕਿਉਂ ਕਰੇ ਵੀ ਲੋਕੀ ਧਰਮ ਪਰਿਵਰਤਨ ਕਰਵਾ ਰਹੇ? ਆਪਣੀ ਮਰਜ਼ੀ ਨਾਲ ਕੋਈ ਵੀ ਧਰਮ ਪਰਿਵਰਤਨ ਕਰਵਾ ਸਕਦਾ।
ਹੂੰ
ਅਸੀਂ ਕੋਈ ਗੈਰ ਸੰਵਿਧਾਨਿਕ ਕੰਮ ਥੋੜ੍ਹਾ ਕਰ ਰਹੇ ਹਾਂ। ਇਹ ਐਵੇਂ ਦਲੀਲਾਂ ਦੇਈ ਜਾਣ ਡਿਆ, ਇੱਥੇ ਗੈਰ ਸੰਵਿਧਾਨਿਕ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਆ।
ਹੂੰ
ਮੈਂ ਗੱਲ ਕਹਿਣਾ ਚਾਹੁੰਦਾ ਆ, ਜੇ ਕਿਸੇ ਵਿਅਕਤੀ ਨੇ ਆਪਣਾ ਧਰਮ ਬਦਲਣਾ ਆ, ਕਿਸੇ ਹੋਰ ਧਰਮ ਨੂੰ ਅਪਣਾਉਣਾ ਆ, ਤੇ ਉਹ ਆਪਣਾ ਧਰਮ ਅਪਣਾ ਸਕਦਾ।
ਹੂੰ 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 ਹੂੰ
ਜਿਹੜੀ ਇਹ ਗੱਲ ਕਰ ਰਹੇ ਆ, ਕੂੜ ਪ੍ਰਚਾਰ ਕਰ ਰਹੇ ਆ, ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਸਾਡੇ ਕੂੜ ਪ੍ਰਚਾਰ ਨੂੰ ਤੂੰ ਕਹਿ ਰਿਹਾ ਆ, ਉਸੇ ਪ੍ਰਚਾਰ ਚ ਉਹਦਾ ਤੂੰ ਬੁਖਲਾਇਆ ਹੋਇਆ ਆ। ਇਸ ਵਿਅਕਤੀ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਤੂੰ ਕਿਸੇ ਵੀ ਚੈਨਲ ਤੇ ਬਹਿ ਜਾ, ਤੇਰਾ ਹਾਜ਼ਮਾ ਖਰਾਬ ਨਾ ਹੋ ਜਾਵੇ।
ਹੂੰ
ਜਿਹੜੀਆਂ ਤੂੰ ਦਲੀਲਾਂ ਦੇ ਰਿਹਾ ਆ, ਤੁਹਾਨੂੰ ਦੱਸਿਆ ਇੱਕ ਮੈਨੂੰ ਤਾਂ ਇਦਾਂ ਲੱਗਦਾ ਵੀ ਇਹ ਵਿਅਕਤੀ ਫੇਮਸ ਹੋਣ ਦੇ ਲਈ, ਪੰਜਾਬ ਦੇ ਵਿੱਚ ਨਾ ਫੇਮਸ ਹੋਣ ਦੇ ਲਈ ਹਰ ਕੋਈ ਵਿਅਕਤੀ ਕਹਿੰਦਾ ਚਲੋ ਕ੍ਰਿਸਚੀਅਨ ਭਾਈਚਾਰੇ ਦੇ ਖਿਲਾਫ ਬੋਲਦੇ ਆ।
ਹੂੰ
ਇਹਨੂੰ ਵਿਅਕਤੀ ਨੂੰ ਪੁੱਛ ਵੀ ਤੂੰ ਪਰਮਾਤਮਾ ਤੇ ਤੈਨੂੰ ਭਰੋਸਾ ਹੈ, ਤੂੰ ਪਰਮਾਤਮਾ ਤੇ ਵਿਸ਼ਵਾਸ ਰੱਖਦਾ ਆ? ਹੁਣ ਇਹ ਸਿੱਖ ਧਰਮ ਦੀ ਆੜ ਲੈ ਕੇ ਇਹ ਵਿਅਕਤੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਭੜਕਾ ਰਿਹਾ ਆ, ਕ੍ਰਿਸਚੀਅਨ ਭਾਈਚਾਰੇ ਨੂੰ ਭੜਕਾ ਰਿਹਾ ਆ, ਇਹ ਦੰਗੇ ਕਰਾਉਣ ਦੀ ਕੋਸ਼ਿਸ਼ ਕਰਾ ਰਿਹਾ ਆ ਔਰ ਸਮਾਜ ਵਿੱਚ ਵਾਇਲੈਂਸ ਕਰਾਉਣਾ ਚਾਹੁੰਦਾ ਆ। ਇਹ ਵਿਅਕਤੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਾਂ ਮੰਨ ਲਓ ਇਦਾਂ ਦੀਆਂ ਜਥੇਬੰਦੀਆਂ ਨੂੰ ਲੈ ਕੇ ਆ ਰਿਹਾ ਜਿਹੜੀਆਂ ਪਹਿਲਾਂ ਹੀ ਮਸੀਹ ਵਿਰੋਧੀ ਜਥੇਬੰਦੀਆਂ ਸਨ। ਪੰਜਾਬ ਦੇ ਵਿੱਚ ਜਿਹੜਾ ਗ੍ਰਹਿ ਯੁੱਧ ਕਰਾ ਸਕਦਾ ਹੈ ਵਿਅਕਤੀ, ਇਸ ਵਿਅਕਤੀ ਤੋਂ ਮੈਂ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ। ਹੁਣ ਵੀ ਇੱਥੇ 295 ਦਾ ਪਰਚਾ ਦਰਜ ਕਰਵਾਇਆ ਗਿਆ ਆ।
ਮੇਜਰ, ਸਵਾਲ ਇੱਥੇ ਹੈ, ਜੇਕਰ ਉਹ ਮੁਰਦਾ ਲਿਆ ਕੇ ਰੱਖਦੇ ਨੇ, ਤੁਸੀਂ ਕਿਸੇ ਵੀ ਪਾਸਟਰ ਜਾਂ ਕਿਸੇ ਨੂੰ ਜੋ ਉਹ ਮੇਰਾ ਸਵਾਲ ਸੁਣ ਲਓ, ਉਹ ਕਹਿੰਦੇ ਪਏ ਨੇ ਕਿ ਬਈ ਮੈਂ ਮੁਰਦਾ ਲਿਆ ਦਿੰਦਾ ਵਾਂ, ਕੋਈ ਵੀ ਪਾਸਟਰ ਕੋਈ ਵੀ ਪਾਦਰੀ ਆ ਜਾਵੇ ਉਹ ਜਿੰਦਾ ਕਰਾ ਦੇਵੇ।
ਮੈਂ ਕਹਿੰਦਾ ਪਹਿਲਾਂ, ਹਾਂਜੀ,
ਜੇਕਰ ਉਹ ਜਿੰਦਾ ਕਰ ਦੇਣਗੇ ਤੇ ਮੈਂ ਜਿਹੜੀ ਉਹ ਆਪਣੀ ਹਾਰ ਮਾਨੂੰਗਾ, ਜੇਕਰ ਉਹ ਨਹੀਂ ਕਰ ਪਾਣਗੇ ਤੇ ਇਹਨਾਂ ਦੇ ਉੱਪਰ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ ਜੀ, ਸਾਡਾ ਤਾਂ ਫੇਥ ਆ, ਸਾਡਾ ਤਾਂ ਵਿਸ਼ਵਾਸ ਆ। ਬੜੇ ਬੜੇ ਮਿਰੇਕਲ ਹੁੰਦੇ ਨੇ ਚਰਚਾਂ ਦੇ ਵਿੱਚ, ਲੋਕ ਚੰਗਿਆਈ ਪਾਉਂਦੇ ਆ, ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ।
ਨਹੀਂ, ਸਵਾਲ ਇੱਥੇ ਹੈ, ਤੁਸੀਂ ਇਸ ਚੀਜ਼ ਨੂੰ ਪ੍ਰੂਫ ਕਰੋਗੇ?
ਮੈਂ ਜਿਹੜੀ ਗੱਲ ਮੈਂ ਕਿਹਾ ਜੀ ਪ੍ਰੂਫ ਕਰਾਂਗੇ, ਇੱਕ ਮੁਰਦਾ ਨਹੀਂ ਕਈ ਮੁਰਦੇ ਜਿੰਦੇ ਕਰ ਦੇਵਾਂਗੇ। ਹੋਰ ਦੱਸੋ, ਮੈਂ ਤੁਹਾਡੇ ਕੈਮਰੇ ਤੇ ਔਨ ਕਹਿਣਾ, ਸਾਡੇ ਜਿਹੜੇ ਹੱਦ ਹੋ ਗਈ ਯਾਰ, ਹੁਣ ਤੈਨੂੰ ਔਨ ਕੈਮਰੇ ਤੇ ਗੱਲ ਕਰਨਾ, ਮੁਰਦੇ ਜਿੰਦੇ ਹੋਣੇ ਹੀ ਆ, ਮੁਰਦੇ ਜਿੰਦੇ ਹੋਣੇ ਆ।
ਲਿਖ ਕੇ ਵੀ ਦਓਗੇ ਇਹ ਚੀਜ਼? ਉਹ ਤਾਂ ਗੱਲ ਇਹੀ ਕਹਿ ਰਹੇ ਨੇ ਕਿ ਮੈਂ ਮੁਰਦਾ ਲਿਆ ਦਿੰਦਾ, ਤੁਸੀਂ ਜਿੰਦਾ ਕਰਕੇ ਦਿਖਾ ਦਿਓ।
ਦੇਖੋ, ਇੱਕ ਹੁੰਦੀ ਅਧਿਆਤਮਿਕ ਗੱਲ, ਇੱਕ ਹੁੰਦੀ ਸਪਿਰਚੁਅਲ ਗੱਲ, ਇੱਕ ਹੁੰਦੀ ਆ ਮਤਲਬ ਕਹਿ ਸਕਦੇ ਆ ਵੀ ਲੋਕੀ ਜਿੱਦਾਂ ਮੰਨ ਲਓ ਔਨ ਮਤਲਬ ਐਗਜ਼ਾਮਪਲਾਂ ਦਿੰਦੇ ਆ।
ਹੂੰ ਹੂੰ
ਤੁਹਾਡੀ ਗੱਲ ਦੇ ਮੈਂ ਤੁਹਾਨੂੰ ਤੁਹਾਡੀ ਤਸੱਲੀ ਬਖਸ਼ ਜਵਾਬ ਦੇਵਾਂਗੇ। ਇਹਨਾਂ ਕੋਲ ਕੋਈ ਇਹੋ ਜਿਹਾ ਸਬੂਤ ਨਹੀਂ ਜਿਹੜਾ ਇਹ ਕਹਿ ਰਿਹਾ ਵੀ ਅੰਕੁਰ ਨਰੂਲਾ ਜੀ ਤੇ ਪਰਚਾ ਦਰਜ ਕਰਾਇਆ ਜਾ। ਕਿਹੜੀ ਗੱਲ ਤੋਂ ਇਹ ਕਹਿ ਰਹੇ ਪਰਚਾ ਦਰਜ ਕਰਾਉਣਗੇ? ਦੱਸੋ ਕਿ ਕਿਸ ਗੱਲ ਤੋਂ ਕਹਿਣਗੇ?
ਹੂੰ
ਕੋਈ ਸ਼ਬਦ ਹੈ ਨਾ ਕੋਈ ਜਿਹਦਾ ਕਰਕੇ ਕਹਿੰਦੇ ਪਰਚਾ? ਔਰ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਕਰੂਸਡ ਸ਼ਬਦ ਜੀ ਇਸਤੇਮਾਲ ਕਰ ਰਹੇ ਆ।
ਹੂੰ
ਦੱਸੋ ਕਰੂਸਡ ਸ਼ਬਦ ਤੇ ਕੀ ਪਰਚਾ ਦਰਜ ਹੋਏਗਾ? ਕਰੂਸਡ ਸ਼ਬਦ ਤੇ ਅੱਜ ਤੀਂ 1980 ਤੋਂ ਲੋਕੀ ਬਲੇਮ ਲਾਉਂਦੇ ਆ ਰਹੇ ਆ।
ਹੂੰ
1980 ਤੋਂ ਬਹੁਤ ਸਾਰੇ ਜਥੇਬੰਦੀਆਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨ ਇਹ ਗੱਲ ਤੇ ਕਰਦੇ ਰਹੀ ਆ ਵੀ ਇਹ ਜੀ ਇਹ ਸ਼ਬਦ ਦਾ ਇਸਤੇਮਾਲ ਕਰਦੇ ਆ। ਅੱਗੇ ਪਿੱਛੇ ਜਿਹਾ ਵੀ ਬੜੇ ਲੋਕਾਂ ਨੇ ਇਦਾਂ ਦੀਆਂ ਪ੍ਰਸ਼ਨ ਚੱਕੇ ਸੀ। ਔਰ ਇਹਨਾਂ ਨੇ ਮੈਂ ਤੁਹਾਨੂੰ ਦੱਸਾਂ ਔਨ ਰਿਕਾਰਡ ਇਤਿਹਾਸ ਦੇ ਵਿੱਚੋਂ ਇਹਨਾਂ ਨੂੰ ਗੱਲ, ਜਿੱਦਾਂ ਇਹ ਕਹਿੰਦੇ ਵੀ ਇਤਿਹਾਸ ਦੇ ਵਿੱਚੋਂ ਅਸੀਂ ਗੱਲਾਂ ਕਰਾਂਗੇ, ਚਾਹੇ ਇਹ ਵਿਅਕਤੀ ਕਿਸੇ ਚੈਨਲ ਜਾਂ ਕਿਸੇ ਪੈਨਲ ਤੇ ਸਾਡੇ ਨਾਲ ਬੈਠੇਗਾ ਹੀ। ਜਿਹੜੇ ਮਸਲੇ ਨਾ ਬਹਿ ਕੇ ਹੱਲ ਕੀਤੇ ਜਾਂਦੇ ਆ, ਉਹ ਇਦਾਂ ਨਹੀਂ ਵੀ ਮਤਲਬ ਐਵੇਂ ਹੀ ਧਰਨੇ ਲਾਉਣ ਲੱਗ ਪਓ, ਸੜਕਾਂ ਤੇ ਆ ਜਾਓ, ਅਸੀਂ ਆਹ ਕਰਾਂਗੇ। ਇੱਕ ਤੁਸੀਂ ਗੁਨਾਹ ਕਰੋ, ਇੱਕ ਤੁਸੀਂ ਅਪਰਾਧ ਕਰੋ, ਇੱਕ ਸਮਾਜ ਨੂੰ ਤੁਸੀਂ ਇੱਕ ਕਿਸੇ ਸਮਾਜ ਦੇ ਬਾਰੇ ਨੁਕਤਾਚੀਨੀ ਕਰੋ, ਟਿੱਪਣੀ। ਤੁਸੀਂ ਇਹ ਦੱਸੋ, ਕ੍ਰਿਸਚਨ ਭਾਈਚਾਰੇ ਨੂੰ ਕੋਈ ਇਤਰਾਜ਼ ਹੋਵੇ ਤਾਂ ਕ੍ਰਿਸਚਨ ਭਾਈਚਾਰੇ ਦੇ ਲੋਕ ਹੀ ਇਤਰਾਜ਼ ਜਤਾ ਸਕਦੇ। ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਕੀ ਅਧਿਕਾਰ ਆ ਵੀ ਤੁਸੀਂ ਕ੍ਰਿਸਚਨ ਭਾਈਚਾਰੇ ਤੇ ਨੁਕਤਾਚੀਨੀ ਕਰੋ? ਤੁਸੀਂ ਸਿੱਖ ਪੰਥ ਨੂੰ ਮੰਨਦੇ ਆ, ਤੁਸੀਂ ਸਿੱਖ ਭਾਈਚਾਰੇ ਦੇ ਵਿੱਚ ਜੇ ਕੋਈ ਤੁਸੀਂ ਕੋਈ ਵੀ ਕੋਈ ਗੱਲ ਆ ਜਾਂ ਤੁਸੀਂ ਸਿੱਖ ਭਾਈਚਾਰੇ ਦੇ ਲੋਕ ਮਸਲਾ ਹੱਲ ਕਰਦੇ ਆ, ਅਸੀਂ ਕ੍ਰਿਸਚਨ ਭਾਈਚਾਰੇ ਨਾਲ ਅਸੀਂ ਆਪਣੇ ਮਸਲੇ ਆਪ ਹੀ ਹੱਲ ਕਰ ਲਵਾਂਗੇ। ਇਹ ਵਿਅਕਤੀ ਆ ਕੇ ਕਿਉਂ ਟੰਗ ਲੜਾ ਰਿਹਾ? ਇਹ ਕਹਿੰਦੇ ਟੰਗ ਅੜਾਉਣ ਵਾਲੀ ਗੱਲ ਆ।
ਉਹ ਤਾਂ ਇਹ ਵੀ ਕਹਿੰਦੇ ਨੇ ਕਿ ਬਈ ਇਹਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਹੈਗੀ ਹੈ, ਲਗਾਤਾਰ ਫੰਡਿੰਗ ਆ ਰਹੀ ਹੈ, ਜਿਸ ਕਾਰਨ ਇਹ ਅਜਿਹਾ ਕਰ ਰਹੇ ਨੇ।
ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਆ, ਇਹ ਤਾਂ ਬਾਈ ਲਾਅ ਆ। ਜੇ ਕਿਸੇ ਨੇ FCRA ਵੀ ਲੈਣਾ, ਉਹ ਸਰਕਾਰ ਦੀ ਨਿਗਾਹ ਦੇ ਵਿੱਚ ਆ। ਜੇ ਕਿਸੇ ਨੇ 80G ਜਾਂ 12A ਲੈਣਾ, ਉਹ ਸਰਕਾਰ ਦੀ ਨਿਗਾਹ 'ਚ ਆ। ਜੇ ਕਿਸੇ ਨੂੰ ਐਗਜ਼ੈਂਪਸ਼ਨ ਮਿਲਦਾ ਆ ਜਾਂ ਕੁਝ ਵੀ ਆ, ਇਹ ਤਾਂ ਐਵੇਂ ਮਨ ਘੜਤ ਕਹਾਣੀਆਂ ਆ। ਜੇ ਕਿਸੇ ਨੂੰ ਬਾਹਰੋਂ ਫੋਰਨ ਫੰਡਿੰਗ ਆ ਵੀ ਰਹੀ ਆ ਤੇ ਉਹ ਵੀ ਸਰਕਾਰ ਦੇ ਧਿਆਨ ਦੇ ਵਿੱਚ ਆ। ਠੀਕ ਹੈ ਜੀ। ਕੋਈ ਵੀ ਆਪਣੇ ਧਰਮ ਲਈ ਕਰ, ਹੁਣ ਹਿੰਦੂ ਭਾਈਚਾਰੇ ਨੇ ਕੋਈ ਵੀ ਧਾਰਮਿਕ ਪ੍ਰੋਗਰਾਮ ਕਰਾਉਂਦੇ, ਵਿਦੇਸ਼ਾਂ 'ਚੋਂ ਪੈਸਾ ਆਉਂਦਾ ਹੀ ਆ। ਸਿੱਖ ਭਾਈਚਾਰੇ ਨੂੰ ਵਿਦੇਸ਼ਾਂ 'ਚੋਂ ਪੈਸਾ ਨਹੀਂ ਆਉਂਦਾ? ਕੀ ਮੁਸਲਿਮ ਭਾਈਚਾਰੇ ਨੂੰ ਵਿਦੇਸ਼ਾਂ 'ਚੋਂ ਪੈਸਾ ਨਹੀਂ ਆਉਂਦਾ? ਕੀ ਉਸ ਪੈਸੇ ਦੇ ਅਸੀਂ ਗਲਤ ਦੁਰਵਰਤੋਂ ਕਰਦੇ ਆ? ਅਸੀਂ ਗਰੀਬਾਂ ਦੇ ਲਈ ਲੰਗਰ ਲਾਉਂਦੇ ਆ, ਗਰੀਬਾਂ ਦੀ ਸਾਰ ਲੈਂਦੇ ਆ, ਜਿਹੜੇ ਜ਼ਰੂਰਤਮੰਦ ਲੋਕ ਆ, ਜਾਂ ਮੰਨ ਲਓ ਹੁਣ ਸਾਡੇ ਧਰਮ ਨੂੰ ਕਿਸੇ ਨੇ ਅਪਣਾਇਆ ਆ, ਸਾਡਾ ਧਰਮ ਦਾ ਭਰਾ ਆ ਜਾਂ ਸਾਡੀ ਧਰਮ ਦੀ ਭੈਣ ਆ, ਕੀ ਉਹਦਾ ਮਤਲਬ ਕਹਿਣ ਦਾ ਭਾਵ ਉਹਨੂੰ ਕਿਸੇ ਚੀਜ਼ ਦੀ ਦਿੱਕਤ ਆ ਜਾਂ ਪਰੇਸ਼ਾਨੀ ਆ, ਕੀ ਉਹਦਾ ਪਰੇਸ਼ਾਨੀ ਦਾ ਹੱਲ ਨਹੀਂ ਕਰਨਾ ਚਾਹੀਦਾ ਸਾਨੂੰ? ਬਾਕੀ ਇਹ ਜਿਹੜਾ ਵਿਅਕਤੀ ਆ, ਇਹਦੇ ਮਨ ਦੇ ਜਿਹੜੇ ਅੰਦਰ ਪ੍ਰਸ਼ਨ ਆ, ਸਵਾਲ ਆ, ਉਹ ਆਪਾਂ ਕਿਸੇ ਵੀ ਚੈਨਲ ਤੇ, ਮੈਂ ਤੁਹਾਡੇ ਔਨ ਰਿਕਾਰਡ ਚੈਨਲ ਤੇ ਕਹਿਣਾ ਚਾਹੁੰਦਾ, ਆਪਾਂ ਕਿਸੇ ਵੀ ਚੈਨਲ ਤੇ ਪੈਨਲ ਤੇ ਬਹਿ ਜਾਂਦੇ ਆ, ਤੁਸੀਂ ਆਪਣੇ ਪ੍ਰਸ਼ਨ ਲੈ ਕੇ ਆਓ, ਤੁਹਾਡੇ ਪ੍ਰਸ਼ਨਾਂ ਦੇ ਅਸੀਂ ਉੱਤਰ ਦਵਾਂਗੇ ਔਰ ਸਾਡੇ ਪ੍ਰਸ਼ਨਾਂ ਦੇ ਵੀ ਉੱਤਰ ਤੁਸੀਂ ਦੇ ਦਿਓ। ਠੀਕ ਹੈ ਜੀ। ਬਾਕੀ ਉਦਾਂ ਦਾ ਮੈਂ ਦੱਸੀ ਜਾਂਦਾ ਵੀ ਇਸ ਵਿਅਕਤੀ ਦੇ ਨਾਲ ਬਹਿਣਾ ਵੀ ਇੱਕ ਮੂਰਖਤਾ ਵਾਲੀ ਗੱਲ ਆ।
ਆਖਰੀ ਸਵਾਲ ਮੇਰਾ, ਉਹਨਾਂ ਉੱਪਰ ਪਰਚਾ ਹੋ ਗਿਆ ਵਾ, ਤੁਹਾਡੀ ਸਮਾਜ ਨੇ ਪਰਚਾ ਕਰਾ ਦਿੱਤਾ ਹੈਗਾ ਹੈ, ਜੇਕਰ ਹੁਣ ਕਾਰਵਾਈ ਨਹੀਂ ਹੁੰਦੀ, ਕਿਉਂਕਿ ਅਲਟੀਮੇਟਮ ਦਿੱਤਾ ਹੋਇਆ, ਜੇਕਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਹੈ, ਤੁਹਾਡਾ ਸਮਾਜ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕਰੇਗਾ?
ਦੇਖੋ, ਕ੍ਰਿਸਚਨ ਭਾਈਚਾਰਾ ਤਾਂ ਸ਼ਾਂਤਮਈ ਦੇ ਨਾਲ ਪ੍ਰੋਟੈਸਟ ਕਰਨ ਵਾਲਾ ਸਮਾਜ ਆ। ਔਰ ਬਾਕੀ ਇਸ ਵਿਅਕਤੀ ਜੇ ਪਰਚਾ ਦਰਜ ਹੋਇਆ ਆ, ਇਹ ਵਿਅਕਤੀ ਨੂੰ ਸਮਝ ਲੈਣਾ ਚਾਹੀਦਾ ਵੀ ਕਿਤੇ ਨਾ ਕਿਤੇ ਇਹਨੇ ਦੇਸ਼ ਦੇ ਕਾਨੂੰਨ ਦੀ ਉਲੰਘਣਾ ਕੀਤੀ, ਸੰਵਿਧਾਨ ਦੀ ਉਲੰਘਣਾ ਕੀਤੀ, ਕਿਸੇ ਮਰਿਆਦਾ ਨੂੰ ਤੋੜਿਆ ਆ। ਕੋਈ ਮਰਿਆਦਾ ਨੂੰ ਤੋੜਿਆ ਤਾਂ ਹੀ ਇਹ ਤੇ ਪਰਚਾ ਦਰਜ ਹੋਇਆ। ਹੁਣ ਉਸ ਤੋਂ ਬਾਅਦ ਕੋਈ ਜਥੇਬੰਦੀ ਕਹਿ ਦੇਵੇ ਜੀ ਹਾਂਜੀ ਇਹ ਤੇ ਪਰਚਾ ਕਿੱਦਾਂ ਦਰਜ ਹੋ ਗਿਆ? ਤੂੰ ਦੂਜੇ ਧਰਮ ਬਾਰੇ ਨੁਕਤਾਚੀਨੀ ਕਰੇ, ਦੂਜੇ ਧਰਮ ਬਾਰੇ ਮਾੜਾ ਬੋਲੇ, ਕਿਸੇ ਧਰਮ ਦੀਆਂ ਇਹ ਭਾਵਨਾਵਾਂ ਨੂੰ ਠੇਸ ਪਹੁੰਚਾਵੇ, ਉਸ ਤੋਂ ਬਾਅਦ ਕਹਿੰਦੇ ਜੀ ਇਹ ਤੇ ਪਰਚਾ ਕਿੱਦਾਂ? ਹੁਣ ਮੈਂ ਕਿਸੇ ਧਰਮ ਬਾਰੇ ਨੁਕਤਾਚੀਨੀ ਕਰਾਂਗਾ ਜਾਂ ਕਿਸੇ ਧਰਮ ਬਾਰੇ ਗਲਤ ਬੋਲਾਂਗਾ ਤੇ ਮੇਰੇ ਤੇ ਪਰਚਾ ਦਰਜ ਹੋਏਗਾ ਜਾਂ ਨਹੀਂ ਹੋਗਾ? ਬਾਅਦ ਚ ਕ੍ਰਿਸਚਨ ਭਾਈਚਾਰੇ ਦੇ ਲੋਕ ਕਹਿਣ ਨਹੀਂ ਨਹੀਂ ਇਹ ਤੇ ਗਲਤ ਪਰਚਾ ਹੋਇਆ। ਇਹ ਵਿਅਕਤੀ ਕੀ ਕਰ ਰਿਹਾ ਆ? ਸਮਾਜ ਨੂੰ ਕਮਜ਼ੋਰ ਕਰ ਰਿਹਾ ਆ। ਸਾਡੀਆਂ ਲੜਾਈਆਂ ਹੋਰ, ਸਾਡੀ ਲੜਾਈ ਜਿਹੜੀ ਆ ਨਸ਼ੇਖੋਰੀ ਦੇ ਆ ਖਿਲਾਫ, ਸਾਡੀ ਲੜਾਈ ਆ ਵੀ ਜਿਹੜਾ ਅੱਜ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕਿੰਨੀ ਆ। ਸਮਾਜ ਦੇ ਜਿਹੜੇ ਹੋਰ ਮਸਲੇ ਉਹਨਾਂ ਤੇ ਤਾਂ ਗੱਲ ਨਹੀਂ ਕੀਤੀ ਜਾ ਰਹੀ, ਧਾਰਮਿਕ ਮਸਲਿਆਂ ਤੇ ਗੱਲ ਕੀਤੀ ਜਾ ਰਹੀ ਆ। ਧਾਰਮਿਕ ਮਸਲਿਆਂ ਤੇ ਇਦਾਂ ਦੇ ਵਿਅਕਤੀ ਤਾਂ ਹੱਲ ਕਰਦੇ ਆ, ਵਿਦੇਸ਼ਾਂ ਤੋਂ ਆਪ ਪੈਸਾ ਮੰਗਾਉਣਾ ਚਾਹੁੰਦੇ ਆ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸੁਰਜੀਤ ਥਾਪਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਸਵਾਲ ਕਈ ਖੜੇ ਹੋਏ ਸੀ ਜਿਨ੍ਹਾਂ ਦਾ ਜਵਾਬ ਜਿਹੜਾ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।